ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਤੇ ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਸਾਰੇ ਠੀਕ ਠਾਕ। ਤੇ ਰਾਤ ਹੋਈ ਹੈ ਥੋੜ੍ਹੀ ਜਿਹੀ ਬਾਰਿਸ਼, ਅੱਜ ਹੁਣ ਬਹੁਤ ਹੋਏ ਪਏ ਨੇ ਬੱਦਲ ਬਾਹਰ। ਤੇ ਆਪਾਂ ਸਵੇਰੇ ਸਵੇਰੇ ਹੋ ਕੇ ਤਿਆਰ ਖੋਲ੍ਹ ਲਈ ਦੁਕਾਨ। ਤੇ ਅੱਜ ਦਿਨੇ ਦੇਖਦੇ ਹਾਂ ਜੀ ਆਪਾਂ ਕੀ ਕੀ ਕੰਮ ਕਰਨੇ ਨੇ, ਕੀ ਕਰਨੇ, ਕਿੱਥੇ ਜਾਣਾ। ਮਿਲਦੇ ਹਾਂ ਦਿਨੇ ਨਵੇਂ ਬਲੌਗ ਦੇ ਵਿੱਚ। ਅੱਜ ਫੇਰ ਜੀ ਹੋ ਗਈ ਦੁਬਾਰਾ ਠੰਡ, ਤੇ ਕਿਉਂਕਿ ਬਾਹਰ ਕਾਫੀ ਬੱਦਲ ਜਿਹੇ ਨੇ, ਧੁੱਪ ਨਹੀਂ ਹੈਗੀ, ਹਵਾ ਚੱਲਦੀ ਹੈ। ਤੇ ਆਪਾਂ ਤਾਂ ਦੁਬਾਰਾ ਲੋਈ ਕੱਢ ਲਈ ਅੱਜ। ਦੁਕਾਨ ਦੇ ਵਿੱਚ ਬੈਠੇ ਹੋਣ ਕਰਕੇ ਥੋੜ੍ਹੀ ਠੰਡ ਲੱਗਦੀ ਹੈ, ਕੰਮ ਕਰਦੇ ਫਿਰਦੇ ਤਾਂ ਨਹੀਂ ਲੱਗਦੀ, ਤੇ ਜਿਹੜਾ ਬੰਦਾ ਬੈਠਾ ਉਹਨੂੰ ਜ਼ਿਆਦਾ ਠੰਡ ਲੱਗਦੀ ਹੈ। ਤੇ ਹੁਣ ਆਪਾਂ ਦੁਕਾਨ 'ਚ ਬੈਠੇ ਹਾਂ, ਰੋਟੀ ਖਾਣੀ ਖਾ ਪੀ ਲਿਆ, ਤੇ ਹੁਣ ਦਿਖਾਵਾਂਗੇ ਤੁਹਾਨੂੰ ਸੂਟ ਅੱਜ ਜਿਹੜੇ ਆਪਾਂ ਦਿਖਾਉਣੇ ਨੇ। ਤੇ ਲੱਗਦਾ ਵੀ ਤੁਹਾਨੂੰ ਜ਼ਰੂਰ ਪਸੰਦ ਆ ਜਾਣਗੇ। ਤੇ ਇੱਕ ਦੋ ਮੈਸੇਜ ਜਾਂ ਫੋਨ ਆਏ ਵੀ ਨੇ ਸੂਟਾਂ ਬਾਰੇ ਵੀ ਵਧੀਆ ਨੇ, ਅਸੀਂ ਲੈਣ ਆਵਾਂਗੇ ਸੂਟ। ਤੇ ਜੇ ਤੁਹਾਨੂੰ ਵੀ ਪਸੰਦ ਆਏ ਤਾਂ ਜ਼ਰੂਰ ਦੱਸਿਓ ਵੀ ਕਿਵੇਂ ਲੱਗੇ। ਨਹੀਂ ਲੈਣੇ ਤਾਂ ਮੈਸੇਜ ਜ਼ਰੂਰ ਕਰ ਦਿਆ ਕਰੋ ਵੀ ਹਾਂ ਵਧੀਆ ਨੇ, ਨਹੀਂ ਵਧੀਆ ਤਾਂ ਵੀ ਕਰ ਦਿਆ ਕਰੋ ਵੀ ਵਧੀਆ ਨਹੀਂ ਹੈਗੇ। ਆਪਾਂ ਨੂੰ ਕੋਈ ਚੱਕਰ ਨਹੀਂ ਇੱਦਾਂ, ਪਰ ਮੈਸੇਜ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ। ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਅੱਜ ਦੇ ਸੂਟ ਆਪਣੇ। ਪਹਿਲਾਂ ਇਹ ਦੇਖੋ ਜੀ, ਕਲਰ ਤੇ ਡਿਜ਼ਾਈਨ ਪਸੰਦ ਕਰੋ। ਇਹਦੇ ਵਿੱਚ ਆਪਣੇ ਕੋਲੇ ਦੋ ਸੂਟ ਨੇ, ਇਹ ਇੱਕੋ ਜਿਹੇ। ਦੇਖੋ ਜੀ, ਬਹੁਤ ਵਧੀਆ ਕੱਪੜਾ ਘਰੇ ਪਾਉਣ ਖਾਤਰ, ਬਹੁਤ ਵਧੀਆ ਮੁਲਾਇਮ। ਤੇ ਉਸ ਤੋਂ ਬਾਅਦ ਹੈਗਾ ਜੀ ਇਸ ਤਰ੍ਹਾਂ ਦਾ ਕੱਪੜਾ। ਇਹ ਵੀ ਕੱਪੜਾ ਦੇਖੋ ਜੀ, ਬਹੁਤ ਹੀ ਮੁਲਾਇਮ ਕੱਪੜਾ ਹੈਗਾ, ਘਰ ਦੇ ਵਿੱਚ ਪਾਉਣ ਵਾਸਤੇ ਬਹੁਤ ਵਧੀਆ ਰੰਗ ਤੇ ਡਿਜ਼ਾਈਨ ਤੇ ਕੱਪੜਾ ਹੀ ਬਹੁਤ ਵਧੀਆ ਮੁਲਾਇਮ ਕੱਪੜਾ ਹੈ। ਉਸ ਤੋਂ ਬਾਅਦ ਹੈਗੇ ਜੀ ਆਪਣੇ ਲਵੇ ਆਹ ਦੋ ਸੂਟ। ਇਹਨਾਂ ਦਾ ਵੀ ਤੁਸੀਂ ਰੰਗ ਡਿਜ਼ਾਈਨ ਦੇਖ ਸਕਦੇ ਹੋ ਕਿੰਨਾ ਵਧੀਆ, ਬਹੁਤ ਹੀ ਪਿਆਰੇ ਰੰਗ ਨੇ ਤੇ ਬਹੁਤ ਪਿਆਰੇ ਡਿਜ਼ਾਈਨ ਨੇ। ਤੇ ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਆਹ ਵਾਲਾ ਸੂਟ।
ਤੇ ਇਹ ਸਾਰੇ ਸੂਟਾਂ ਦਾ ਰੇਟ ਹੈ ਜੀ ਸਿਰਫ ਚਾਰ ਸੌ ਰੁਪਈਆ। ਤੇ ਘਰੇ ਪਾਉਣ ਵਾਲੇ ਸੂਟ ਨੇ, ਬਿਲਕੁਲ ਵਿਦਆਊਟ ਚੁੰਨੀ ਤੋਂ ਨੇ। ਦੇਖ ਸਕਦੇ ਹੋ ਤੁਸੀਂ ਸਾਰਿਆਂ ਦੇ ਰੰਗ, ਡਿਜ਼ਾਈਨ ਤੇ ਕਲਰ। ਕੱਪੜਾ ਬਹੁਤ ਮੁਲਾਇਮ ਕੱਪੜਾ ਹੈ ਗਰਮੀਆਂ ਦੇ ਵਿੱਚ ਘਰੇ ਪਾਉਣ ਲਈ। ਤੇ ਉਸ ਤੋਂ ਬਾਅਦ ਆ ਗਿਆ ਜੀ ਆਪਣੇ ਕੋਲੇ ਆਹ ਸੂਟ। ਇਹ ਵੀ ਬਹੁਤ ਵਧੀਆ ਕੱਪੜਾ ਹੈਗਾ ਜੀ, ਬਹੁਤ ਪਿਆਰਾ। ਇਹਦਾ ਰੇਟ ਹੈਗਾ ਜੀ ਪੰਜ ਸੌ ਰੁਪਈਆ। ਇਹ ਵਿਦਆਊਟ ਚੁੰਨੀ ਹੈ। ਦੇਖੋ ਜੀ, ਕਿੰਨੇ ਵਧੀਆ ਰੰਗ ਨੇ ਤੇ ਕਿੰਨੇ ਵਧੀਆ ਡਿਜ਼ਾਈਨ ਨੇਗੇ। ਸੋ ਜਿਨ੍ਹਾਂ ਨੂੰ ਵੀ ਚਾਹੀਦਾ, ਜ਼ਰੂਰ ਇੱਕ ਵਾਰੀ ਆਪਣੀ ਦੁਕਾਨ ਦੇ ਉੱਤੇ ਆਓ। ਦੇਖੋ, ਤੇ ਇੱਕ ਸੂਟ ਆਪਣੇ ਕੋਲੇ ਆ ਨੇ ਜੀ, ਇਹ ਬਿਲਕੁਲ ਸੂਤੀ ਸੂਟ ਨੇ। ਦੇਖੋ, ਬਹੁਤ ਵਧੀਆ ਕੱਪੜਾ ਹੈਗਾ ਤੇ ਇਹਨਾਂ ਦੇ ਨਾਲ ਹੈਗੀਆਂ ਨੇ ਪਿਓਰ ਦੀਆਂ ਚੁੰਨੀਆਂ। ਇੱਦਾਂ ਦੇ ਡਿਜ਼ਾਈਨਿੰਗ ਚੁੰਨੀਆਂ ਨੇ ਪਿਓਰ ਦੀਆਂ। ਇਹਨਾਂ ਦੀ ਪੈਕਿੰਗ ਇੱਦਾਂ ਵੀ ਆਪਾਂ ਖੋਲ੍ਹ ਕੇ ਨਹੀਂ ਦਿਖਾ ਸਕਦੇ ਜੀ। ਚਲੋ, ਇੱਦਾਂ ਪਏ ਨੇ ਪੈਕ ਕੀਤੇ ਬੰਦ, ਉੱਦਾਂ ਹੀ ਆਪਾਂ ਤੁਹਾਨੂੰ ਦਿਖਾ ਦਿੰਦੇ ਹੈਗੇ। ਕੱਪੜਾ ਬਹੁਤ ਵਧੀਆ ਜੀ, ਮੁਲਾਇਮ ਮੁਲਾਇਮ ਕੱਪੜਾ, ਬਹੁਤ ਪਿਆਰਾ। ਤੇ ਇਹਦੇ ਵਿੱਚ ਆਪਣੇ ਕੋਲ ਇਹ ਨੇ ਚਾਰ ਰੰਗ। ਇੱਕ ਇਹ ਰੰਗ ਹੈ, ਦੇਖੋ ਕਿੰਨਾ ਵਧੀਆ ਪਿਆਰਾ ਡਿਜ਼ਾਈਨ ਹੈ ਤੇ ਰੰਗ ਹੈ। ਦੂਸਰਾ ਹੈਗਾ ਜੀ ਆਹ ਰੰਗ, ਡਿਜ਼ਾਈਨ ਉਹੀ ਹੈ, ਰੰਗ ਵੱਖਰਾ, ਤੇ ਇਹਦੇ ਨਾਲ ਇਵੇਂ ਦਾ ਦੁਪੱਟਾ ਹੈ। ਤੇ ਤੀਸਰਾ ਹੈਗਾ ਜੀ ਪੀਲਾ, ਇਹਦੇ 'ਚ ਡਿਜ਼ਾਈਨ ਵੱਖਰਾ ਹੈ ਤੇ ਚੁੰਨੀ ਇਹਦੇ 'ਚ ਇਹਦੇ ਨਾਲ ਦੀ, ਜਿੱਦਾਂ ਇਹ ਸੂਟ ਦਾ ਪ੍ਰਿੰਟ ਹੈ ਉੱਦਾਂ ਦੀ ਚੁੰਨੀ। ਤੇ ਇਹਨਾਂ ਦੀ ਕੀਮਤ ਹੈਗੀ ਸਿਰਫ ਅੱਠ ਸੌ ਰੁਪਈਆ। ਤੇ ਚੌਥਾ ਹੈਗਾ ਜੀ ਇਹ ਕਲਰ। ਦੇਖੋ ਕਿੰਨੇ ਸੋਹਣੇ ਫੁੱਲ ਨੇ ਤੇ ਕਿੰਨਾ ਸੋਹਣਾ ਰੰਗ, ਡਿਜ਼ਾਈਨ। ਤੇ ਇਹਦੇ ਨਾਲ ਇੱਦਾਂ ਫੁੱਲਾਂ ਵਾਲੀ ਚੁੰਨੀ। ਅੱਠ ਸੌ ਰੁਪਈਏ ਦੇ ਵਿੱਚ ਤੁਸੀਂ ਸੂਟ ਹੀ ਖਰੀਦ ਸਕਦੇ ਹੋ। ਦੇਖੋ ਜੀ। ਦੇਖੋ ਜੀ ਕਿੰਨਾ ਬੱਦਲ ਹੈ ਤੇ ਫੇਰ ਅਜੇ ਲੱਗਦਾ ਹੈ ਮੌਸਮ ਖਰਾਬ ਹੈ, ਮੀਂਹ ਆਊਗਾ ਹੋਰ ਰਾਤ ਨੂੰ ਅੱਜ।
ਲਓ ਜੀ, ਦਸ ਕੁ ਮਿੰਟ ਬਾਹਰ ਗਿਆ ਤੀ, ਫਿਰ ਫਿਰ ਮੌਸਮ ਖਰਾਬ ਆ ਕੇ ਦੁਬਾਰਾ ਫਿਰ ਦੁਕਾਨ ਦੇ ਵਿੱਚ ਹੀ ਬੈਠ ਗਿਆ। ਅਤੇ ਅੱਜ ਪੂਰਾ ਦਿਨ ਆਪਣਾ ਇੱਥੇ ਨਿਕਲ ਗਿਆ ਦੁਕਾਨ 'ਚ ਬੈਠਿਆਂ ਦਾ। ਵੈਸੇ ਅਸੀਂ ਅੱਜ ਧੂਰੀ ਜਾਣਾ ਤੀ, ਵੀਡੀਓ ਐਡੀਟਿੰਗ ਥੋੜ੍ਹੀ ਜਿਹੀ ਰਹਿੰਦੀ ਤੀ ਜਿਹੜੀ ਉਹ ਕਰਵਾਉਣ ਵਾਸਤੇ, ਪਰ ਅੱਜ ਉਹਦਾ ਫੋਨ ਆਇਆ, ਕਹਿੰਦਾ ਵੀ ਆਇਓ ਨਾ, ਮੈਂ ਬਿਜ਼ੀ ਹਾਂ, ਤਾਂ ਕਰਕੇ ਧੂਰੀ ਦਾ ਵੀ ਕੈਂਸਲ ਹੋ ਗਿਆ। ਅਤੇ ਅੱਜ ਸਾਰਾ ਦਿਨ ਇੱਥੇ ਹੀ ਬੈਠਿਆਂ ਦਾ ਨਿਕਲ ਗਿਆ। ਲਓ ਜੀ, ਹੁਣ ਅਸੀਂ ਆਇਆਂਗੇ ਖੇਤ ਅਤੇ ਇਹ ਆਪਣਾ ਨਹਿਰੀ ਖਾਲ ਹੈ ਜੋ ਕਿ ਨਵਾਂ ਬਣਿਆ ਹੈਗਾ, ਦੁਬਾਰਾ ਵੱਡਾ ਹੋਇਆ ਅਤੇ ਚੌੜਾ ਹੋਇਆ ਹੈਗਾ। ਇਹ ਖੜ੍ਹੀ ਉਹਨਾਂ ਦੀ ਟਰਾਲੀ ਸਮਾਨ ਵਾਲੀ ਅਤੇ ਆਹ ਖਾਲੇ ਖਾਲ ਹੈ ਆਪਣੇ ਖੇਤ ਦਾ, ਸੂਏ ਦਾ, ਨਹਿਰੀ ਖਾਲ। ਇਹਦੇ 'ਤੇ ਅੱਜ ਬਣ ਰਹੇ ਨੱਕੇ, ਆਪਣਾ ਨੱਕਾ ਬਣਾ ਰਹੇ ਨੇ, ਤਾਂ ਕਰਕੇ ਆਏ ਤੇ ਗੇੜਾ ਮਾਰਨ। ਦੇਖੋ ਜੀ, ਇਹ ਬਣ ਰਹੇ ਨੇ ਨੱਕੇ, ਆਪਣੇ ਨੱਕਾ ਅੱਜ ਬਣ ਰਿਹਾ, ਤਾਂ ਕਰਕੇ ਗੇੜਾ ਮਾਰਨ ਆਏ ਤੇ। ਦੇਖੋ ਜੀ, ਵੈਸੇ ਫਸਲਾਂ ਲਈ ਨੁਕਸਾਨਦੇਹ ਹੈ, ਪਰ ਉੱਦਾਂ ਮੌਸਮ ਘੈਂਟ ਹੈਗਾ ਪੂਰਾ। ਜੇ ਫਸਲਾਂ ਵੱਲ ਦੇਖਦੇ ਹਾਂ ਫਿਰ ਤਾਂ ਇਹਦਾ ਨੁਕਸਾਨ ਹੈ ਬਹੁਤ ਜ਼ਿਆਦਾ ਹੁਣ ਬਾਰਿਸ਼ ਦਾ। ਅਤੇ ਆਹ ਨੱਕੇ ਬਣ ਚੁੱਕੇ ਨੇ ਇੱਥੇ, ਇੱਦਾਂ ਨੱਕੇ ਬਣਦੇ ਨੇ। ਦੇਖੋ, ਆਪਾਂ ਦੂਸਰੀ ਸਾਈਡ 'ਚ ਵੀ ਦਿਖਾ ਰਿਹਾ ਤੁਹਾਨੂੰ। ਅਤੇ ਆਪਣੇ ਉੱਧਰ ਵੀ ਐਵੇਂ ਦਾ ਬਣ ਰਿਹਾ, ਉੱਧਰ ਅੱਗੇ ਫਸਲ ਬੀਜੀ ਕਰਕੇ ਸਕੂਟਰ ਜਾਂਦਾ ਨਹੀਂ, ਐਵੇਂ ਦੇ ਨੱਕੇ ਉੱਥੇ ਬਣ ਰਹੇ ਨੇ। ਦੇਖੋ ਜੀ, ਇਹ ਆ ਗਿਆ ਜੀ ਪਿੰਡ ਸੋਟੀ ਘਨੌਰੀ, ਬਿਲਕੁਲ ਨੇੜੇ ਆਪਣੇ ਖੇਤ ਦੇ, ਘਨੌਰੀ ਖੁਰਦ। ਤੇ ਇੱਧਰ ਰਹਿ ਗਈ ਵੱਡੀ ਘਨੌਰੀ, ਘਨੌਰੀ ਕਲਾਂ।
ਲਓ ਜੀ, ਹੋ ਗਈ ਬਿਲਕੁਲ ਸ਼ਾਮ ਅਤੇ ਗਾਹਕ ਆਏ ਤੇ ਕੱਪੜੇ ਲੈ ਕੇ ਵੀ ਗਏ ਨੇ ਅਤੇ ਆਪਾਂ ਨੇ ਠੰਡਾਹਰ ਵੀ ਬਹੁਤ ਖਿੰਡ ਜੋ ਸਾਂਭ ਕੇ ਹਟਿਆ ਹੁਣ। ਅਤੇ ਹੁਣ ਆਪਾਂ ਕਰਦੇ ਹਾਂ ਬਲੌਗ ਦਾ ਇੱਥੇ ਹੀ ਐਂਡ ਅਤੇ ਹੁਣ ਮਿਲਾਂਗੇ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਤੁਹਾਨੂੰ ਅੱਜ ਦਾ ਸਾਡਾ ਬਲੌਗ ਪਸੰਦ ਆਊਗਾ। ਜੇ ਪਸੰਦ ਆ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਮਿਲਾਂਗੇ ਜੀ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।